ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਬਣਾਉਣ ਲੱਗੇ ਹਾਂ ਖਾਣੇ ਦੀ ਵੀਡੀਓ। ਚਲੋ ਜੀ ਚੱਲਦੇ ਹਾਂ ਰਸੋਈ ਵੱਲ ਨੂੰ। ਚੁੱਲ੍ਹਾ ਚਲਾ ਲਿਆ, ਹੁਣ ਇਹਦੇ ਉੱਪਰ ਆਪਾਂ ਧਰ ਲੈਂਦੇ ਹਾਂ ਕੜਾਹੀ। ਇਹਦੇ ਵਿੱਚ ਪਾਣੀ ਪਾ ਦਿੰਦੇ ਹਾਂ। ਜਿੰਨੀ ਦੇਰ ਤੱਕ ਆਪਣਾ ਪਾਣੀ ਗਰਮ ਹੁੰਦਾ, ਉਨੀ ਦੇਰ ਤੱਕ ਆਪਾਂ ਚੌਲਾਂ ਨੂੰ ਚੰਗੀ ਤਰ੍ਹਾਂ ਧੋ ਲੈਂਦੇ ਹਾਂ। ਲਓ ਜੀ, ਚੌਲ ਆਪਾਂ ਨੇ ਚੰਗੀ ਤਰ੍ਹਾਂ ਸਾਫ਼ ਕਰ ਲਏ, ਧੋ ਲਏ। ਹੁਣ ਇਹਨਾਂ ਨੂੰ ਪਾਣੀ ਦੇ ਵਿੱਚ ਐਡ ਕਰ ਦਿੰਦੇ ਹਾਂ। ਆਪਣੇ ਘਰ ਦੇ ਚੌਲ ਨੇ ਜੀ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਨਹੀਂ ਪਕਾਉਂਦੇ, ਅੱਧਾ 50% ਪਕਾਵਾਂਗੇ। ਇੱਕ ਉਬਾਲੀ ਆਉਣ ਤੇ ਆਪਾਂ ਚੌਲਾਂ ਨੂੰ ਪਾਣੀ ਦੇ ਵਿੱਚੋਂ ਕੱਢ ਲਵਾਂਗੇ, ਕਿਉਂਕਿ ਆਪਾਂ ਨੂੰ ਥੋੜੇ ਪੱਕੇ ਚਾਹੀਦੇ ਨੇ ਜੀ, ਥੋੜੇ ਜਿਹੇ ਕੈੜੇ ਕੈੜੇ, ਬਹੁਤੇ ਆਪਾਂ ਨੂੰ ਨਹੀਂ ਚਾਹੀਦੇ ਪੱਕੇ ਹੋਏ। ਲਓ ਜੀ, ਆਪਾਂ ਇਹਨਾਂ ਨੂੰ ਮਿਕਸ ਕਰਕੇ ਢੱਕ ਕੇ ਪਕਾ ਲੈਂਦੇ ਹਾਂ। ਲਓ ਜੀ, ਇੱਧਰ ਆਪਾਂ ਨੇ ਲੈ ਲਏ ਮਟਰ, ਆਹ ਪਿਆਜ਼ ਨੇ 3-4, ਗਾਜਰ ਆ, ਗੋਭੀ ਆ, ਫੁੱਲ ਗੋਭੀ ਆ, ਪੱਤ ਗੋਭੀ ਲੈ ਲਈ ਤੇ ਆ ਇੱਕ ਸ਼ਿਮਲਾ ਮਿਰਚ ਲੈ ਲਈ। ਲਓ ਜੀ, ਆਪਾਂ ਪਿਆਜ਼ਾਂ ਨੂੰ ਇੱਦਾਂ ਲੰਬਾ ਲੰਬਾ ਬਰੀਕ ਬਰੀਕ ਕੱਟ ਲੈਂਦੇ ਹਾਂ। ਪਿਆਜ਼ ਥੋੜੇ ਜਿਹੇ ਵਿੱਚੋਂ ਉਹ ਹੋ ਗਏ ਨਾਰੜੇ ਆਪਣੇ, ਹੁਣ ਦੂਜੇ ਪੱਟਦੇ ਆ ਜਿਹੜੇ ਨਵੇਂ ਲਾਏ ਹੋਏ ਤੇ। ਤੁਹਾਨੂੰ ਪਤਾ ਹੀ ਹੈ ਜੀ, ਪਏ ਨਿੱਸਰ ਜਾਂਦੇ ਨੇ ਇਹ, ਨਵੇਂ ਪੱਟ ਕੇ ਲਿਆਉਂਦੇ ਆ। ਬਸ ਘੋਲ ਜੀ ਹੋਈ ਪਈ ਆ, ਕੰਮ ਜੇ ਹੋਰੇ ਨਹੀਂ ਮੁੱਕਦੇ। ਕੱਲ ਬਾਜ਼ਾਰ ਵਗ ਗਏ, ਐਵੇਂ ਟਾਈਮ ਲੱਗ ਜਾਂਦਾ। ਹੁਣ ਉਹਨਾਂ ਨੂੰ ਪੱਟਦੇ ਆ 2-4 ਦਿਨਾਂ 'ਚ ਪਿਆਜ਼ਾਂ ਨੂੰ। ਲਓ ਜੀ, ਇੱਦਾਂ ਹੀ ਆਪਾਂ ਸਾਰੇ ਪਿਆਜ਼ਾਂ ਨੂੰ ਕੱਟ ਲੈਂਦੇ ਹਾਂ। ਅੱਜ ਆਪਣੇ ਸਾਰੇ ਕੱਟ ਲਏ। ਇੱਧਰ ਆਪਾਂ ਨੇ ਸ਼ਿਮਲਾ ਮਿਰਚ ਲੈ ਲਈ, ਇਹਦੇ ਬੀਜ ਜੇ ਆਪਾਂ ਵਿੱਚੋਂ ਕੱਢ ਦਿੰਦੇ ਹਾਂ। ਮੈਨੂੰ ਬੀਜ ਜੇ ਇਹਦੇ ਵਿੱਚ ਨਹੀਂ ਵਧੀਆ ਲੱਗਦੇ ਜੀ ਕਿਸੇ ਵੀ ਚੀਜ਼ ਦੇ। ਇਹਨੂੰ ਵੀ ਆਪਾਂ ਬਰੀਕ ਬਰੀਕ ਕੱਟ ਲੈਂਦੇ ਹਾਂ।
ਬਰੀਕ ਬਰੀਕ ਕਰ ਲੈਂਦੇ ਹਾਂ ਜੀ ਇਹਨਾਂ ਨੂੰ ਵੀ, ਬਹੁਤੇ ਮੋਟੇ ਨਹੀਂ ਰੱਖਾਂਗੇ, ਇਦਾਂ ਦੇ ਕੱਟ ਲੈਂਦੇ ਹਾਂ। ਕੱਟ ਲਈ ਪੱਤ ਗੋਭੀ ਕੱਟ ਲੈਂਦੇ ਹਾਂ, ਇਹਨੂੰ ਵੀ ਆਪਾਂ ਇਦਾਂ ਕੱਟ ਲੈਂਦੇ ਹਾਂ, ਨਾ ਬਹੁਤੀ ਮੋਟੀ ਤੇ ਨਾ ਬਹੁਤੀ ਪਤਲੀ। ਲਓ ਜੀ, ਆਪਾਂ ਗਾਜਰਾਂ ਨੂੰ ਕੱਟ ਲੈਂਦੇ ਹਾਂ ਬਰੀਕ ਬਰੀਕ। ਗਾਜਰ ਆਪਣੀ ਫਰਿੱਜ 'ਚ ਪਈ ਥੋੜ੍ਹੀ ਜਿਹੀ ਉਹ ਹੋ ਗਈ, ਮੈਂ ਕਿਹਾ ਚੱਲ ਸਿੱਟਣੀ ਕਾਹਨੂੰ, ਆਪਾਂ ਵਿੱਚੇ ਪਾ ਲੈਂਦੇ ਹਾਂ। ਲਓ ਜੀ, ਗੋਭੀ ਨੂੰ ਵੀ ਆਪਾਂ ਕੱਟ ਕਰ ਲੈਂਦੇ ਹਾਂ, ਐਡੇ ਐਡੇ ਕੁ ਫੁੱਲ ਬਣਾ ਲੈਂਦੇ ਹਾਂ, ਕਿਉਂਕਿ ਇਹ ਘੁਲ ਛੇਤੀ ਜਾਂਦੀ ਆ। ਲਓ ਜੀ, ਸਬਜ਼ੀਆਂ ਆਪਣੀਆਂ ਸਾਰੀਆਂ ਕੱਟੀਆਂ ਗਈਆਂ, ਚੌਲ ਵੀ ਆਪਣੇ ਪੱਕ ਰਹੇ ਨੇ। ਆਪਾਂ ਥੋੜ੍ਹਾ ਜਿਹਾ ਚੈੱਕ ਕਰਕੇ ਦੇਖ ਸਕਦੇ ਹਾਂ, ਦੇਖ ਲੈਂਦੇ ਹਾਂ ਵੀ ਕਿੰਨੇ ਕੁ ਪੱਕੇ ਨੇ। ਥੋੜ੍ਹੇ ਜਿਹੇ ਕੈੜੇ ਨੇ ਜੀ, 1-2 ਮਿੰਟ ਲਈ ਹੋਰ ਪਕਾ ਲੈਂਦੇ ਹਾਂ ਆਪਾਂ ਇਹਨਾਂ ਨੂੰ। ਲਓ ਜੀ, ਚੌਲ ਆਪਣੇ ਪੱਕ ਗਏ, ਚੁੱਲ੍ਹਾ ਆਪਾਂ ਨੇ ਬੰਦ ਕਰਤਾ। ਹੁਣ ਆਪਾਂ ਇੱਧਰ ਆਹ ਬੱਠਲ ਜਿਹਾ ਲੈ ਲਿਆ, ਇਹਦੇ ਵਿੱਚ ਧਰ ਲਈ ਆਪਾਂ ਨੇ ਝਾਰਨੀ। ਚੌਲਾਂ ਨੂੰ ਝਾਰਨੀ ਦੇ ਵਿੱਚ ਪਾ ਲੈਂਦੇ ਹਾਂ, ਤਾਂ ਜੋ ਜਿਹੜੀ ਇਹਦੀ ਪਿੱਸ। ਆਪਾਂ ਜੀ ਚੁੱਲ੍ਹਾ ਆਪਾਂ ਨੇ ਬਾਲ ਲਿਆ, ਕੜਾਹੀ ਆਪਾਂ ਨੇ ਧਰ ਲਈ, ਪਾਣੀ ਨੁੱਚੜ ਜੂ ਚੰਗੀ ਤਰ੍ਹਾਂ ਜਿਹੜਾ ਇਹਦੇ ਵਿੱਚ ਹੋਊਗਾ। ਦੇਖੋ ਪਿੱਸ ਨਿਕਲ ਗਈ। ਕੜਾਹੀ ਆਪਾਂ ਨੇ ਦੁਬਾਰੇ ਧੋ ਕੇ ਧਰ ਲਈ, ਵਿੱਚ ਪਾ ਲਿਆ ਇਹਦੇ ਸਰਸੋਂ ਦਾ ਤੇਲ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਕੜਿਆ ਹੋਇਆ ਤੇਲ ਆ ਜੀ, ਆਪਾਂ ਗਰਮ ਕਰ ਲੈਂਦੇ ਹਾਂ ਚੰਗੀ ਤਰ੍ਹਾਂ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਐਡ ਕਰ ਲੈਂਦੇ ਹਾਂ ਜੀਰਾ। ਜੀਰਾ ਆਪਣਾ ਥੋੜਾ ਜਿਹਾ ਪੱਕ ਗਿਆ, ਆਪਾਂ ਬਹੁਤਾ ਨਹੀਂ ਪਕਾਵਾਂਗੇ। ਹੁਣ ਇਹਦੇ ਵਿੱਚ ਆਪਾਂ ਐਡ ਕਰ ਲੈਂਦੇ ਹਾਂ ਪਿਆਜ਼। ਜੀ, ਪਿਆਜ਼ਾਂ ਨੂੰ ਆਪਾਂ ਹਲਕਾ ਜਿਹਾ ਭੁੰਨ ਲੈਂਦੇ ਹਾਂ।
ਲਓ ਜੀ, ਪਿਆਜ਼ ਆਪਣੇ ਹਲਕੇ ਜਿਹੇ ਫਰਾਈ ਹੋ ਗਏ। ਹੁਣ ਇਹਦੇ ਵਿੱਚ ਆਪਾਂ ਮਟਰ ਪਾ ਲੈਂਦੇ ਹਾਂ, ਕਿਉਂਕਿ ਮਟਰਾਂ ਨੂੰ ਆਪਣੇ ਨੂੰ ਟਾਈਮ ਲੱਗਦਾ ਬਣਨ ਨੂੰ। ਲਓ ਜੀ, ਮਟਰਾਂ ਨੂੰ ਵੀ ਆਪਾਂ ਥੋੜਾ ਜਿਹਾ ਫਰਾਈ ਕਰ ਲੈਂਦੇ ਹਾਂ। ਲਓ ਜੀ, ਮਟਰ ਵੀ ਆਪਣੇ ਥੋੜੇ ਫਰਾਈ ਹੋ ਗਏ। ਹੁਣ ਇਹਦੇ ਵਿੱਚ ਆਪਾਂ ਸ਼ਿਮਲਾ ਮਿਰਚ ਐਡ ਕਰ ਲੈਂਦੇ ਹਾਂ, ਪੱਤ ਗੋਭੀ ਪਾ ਲੈਂਦੇ ਹਾਂ। ਇਹਨਾਂ ਨੂੰ ਆਪਾਂ ਥੋੜਾ ਜਿਹਾ ਮਿਕਸ ਕਰ ਲੈਂਦੇ ਹਾਂ। ਲਓ ਜੀ, ਹੁਣ ਆਹ ਗੋਭੀ ਤੇ ਗਾਜਰ ਇਹਨੂੰ ਵੀ ਆਪਾਂ ਐਡ ਕਰ ਲੈਂਦੇ ਹਾਂ ਵਿੱਚ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ ਸਬਜ਼ੀਆਂ ਨੂੰ। ਹੋ ਗਏ। ਲਓ ਜੀ, ਸਬਜ਼ੀਆਂ ਆਪਣੀਆਂ ਸਾਰੀਆਂ ਪੱਕ ਗਈਆਂ। ਥੋੜੀ ਜਿਹੀ ਆਪਾਂ ਪਾ ਲੈਂਦੇ ਹਾਂ ਹਲਦੀ, ਮਿਰਚ ਪਾ ਲੈਂਦੇ ਹਾਂ, ਨਮਕ ਪਾ ਲੈਂਦੇ ਹਾਂ ਸਵਾਦ ਅਨੁਸਾਰ। ਸਾਰੀਆਂ ਚੀਜ਼ਾਂ ਨੂੰ ਆਪਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ, ਤਾਂ ਜੋ ਜਿਹੜੀ ਆਪਣੀ ਹਲਦੀ ਆ ਉਹ ਚੰਗੀ ਤਰ੍ਹਾਂ ਪੱਕ ਜਾਵੇ। ਲਓ ਜੀ, ਇੰਨੀ ਕੁ ਆਪਾਂ ਥੋੜੀ ਜਿਹੀ ਅੱਧਾ ਕੁ ਚਮਚਾ ਕਾਲੀ ਮਿਰਚ ਦਾ ਪਾ ਲੈਂਦੇ ਹਾਂ। ਸਾਰੇ ਪੱਕ ਗਏ। ਹੁਣ ਇਹਦੇ ਵਿੱਚ ਆਪਾਂ ਚੌਲ ਪਾ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਚੌਲਾਂ ਨੂੰ ਸਬਜ਼ੀਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਲਓ ਜੀ, ਆਪਾਂ ਚੌਲਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਥੋੜੀ ਦੇਰ ਲਈ ਇਹਨਾਂ ਨੂੰ ਢੱਕ ਕੇ ਪਕਾ ਲੈਂਦੇ ਹਾਂ, ਤਾਂ ਜੋ ਜਿਹੜੇ ਆਪਣੇ ਸਾਰੀਆਂ ਮਿਕਸ ਹੋ ਗਈਆਂ। 2-3 ਮਿੰਟ ਆਪਾਂ ਨੇ ਢੱਕ ਕੇ ਇਹ ਪਕਾ ਲਏ, ਤਾਂ ਜੋ ਤੇ ਜਿਹੜਾ ਲੂਣ ਮਿਰਚ ਦੀ ਸਾਰਾ ਰਚ ਗਿਆ। ਹੁਣ ਉੱਪਰ ਆਪਾਂ ਐਡ ਕਰ ਦਿੰਦੇ ਹਾਂ ਧਨੀਆ। ਲਓ ਜੀ, ਫਰਾਈਡ ਰਾਈਸ ਆਪਣੇ ਬਣ ਕੇ ਤਿਆਰ ਨੇ। ਕੋਈ ਜ਼ਰੂਰੀ ਨਹੀਂ ਜੀ ਵੀ ਮੁੱਲ ਦੇ ਚੌਲੇ ਬਣਦੇ ਨੇ ਫਰਾਈਡ ਰਾਈਸ ਦੇ, ਆਪਾਂ ਨੇ ਘਰ ਦੇ ਚੌਲ ਬਣਾਏ ਨੇ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਟਨੀ ਨਾਲ ਖਾਓ, ਦਹੀਂ ਨਾਲ ਖਾਓ, ਸੌਸ ਨਾਲ ਖਾਓ, ਜੋ ਵੀ ਤੁਹਾਨੂੰ ਜਿਹਦੇ ਨਾਲ ਚੰਗੀ ਲੱਗਦੀ ਉਹਦੇ ਨਾਲ ਖਾ ਲਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।